ਹਾਂਜੀ ਮਿੱਤਰੋ, ਸਵਾਗਤ ਆ ਤੁਹਾਡਾ Tractor and Jeep Information channel ਤੇ। ਤੇ ਅੱਜ ਆਪਾਂ ਆਏ ਆ ਲੁਧਿਆਣਾ ਕਿਸਾਨ ਮੇਲੇ ਤੇ। ਆ ਦੇਖੋ, ਇੱਧਰ ਸਵਰਾਜ ਵਾਲਿਆਂ ਦੀ ਸਟਾਲ ਲੱਗੀ ਹੋਈ ਹੈ। ਹਾਂਜੀ।
ਵਧੀਆ ਜੀ, ਵਧੀਆ, ਓਕੇ।
ਤੇ
ਐਨ ਨਜ਼ਾਰੇ ਦੇਖ ਸਕਦੇ ਹੋ ਤੁਸੀਂ, ਜਗਜੀਤ ਗਰੁੱਪ ਦੇ ਆਏ ਹੋਏ ਆ ਜੀ ਆਪਾਂ ਬੇਲਰ ਦੇ। ਇਹਨਾਂ ਦੇ ਬੇਲਰ ਵੀ ਖੜੇ ਨੇ, ਉਧਰ ਵੀ ਬੇਲਰ ਖੜੇ ਨੇ। ਬਾਕੀ ਆਹ ਦੇਖ ਸਕਦੇ ਹੋ ਤੁਸੀਂ, ਆਹ ਆਪਣਾ ਰਿਸ਼ਤੇਦਾਰ ਖੇਡ ਲੱਗ ਰਿਹਾ ਇਹਦੇ ਨਾਲ। ਤੇ ਆਹ ਸਾਨੂੰ ਤਾਂ ਕਾਟ ਵੀ ਦੇਖੋ, ਅਲੱਗ ਹੀ ਲੱਗਿਆ, ਅਲੱਗ ਹੀ ਫੀਲਿੰਗ ਆਉਂਦੀ ਹੈ ਟਰੈਕਟਰ ਨੂੰ ਦੇਖ ਕੇ। ਤੇ ਲੋਗੋ ਦੇਖ ਫਰੰਟ ਤੇ ਕਿੱਡਾ ਆਹ ਲੋਗੋ ਆ, ਇਹ ਇਹਨੂੰ ਕਹਿੰਦੇ ਹੁੰਦੇ ਨੇ ਲੋਗੋ। ਕਾਟ ਵੀ ਬਾਰੇ ਦੱਸ ਰਿਹਾ ਜੀ। ਇਹ ਤਾਂ ਤੁਹਾਨੂੰ ਪਤਾ ਆਪਣੇ ਇੰਡੀਆ ਚੋਂ ਤਾਂ ਇਹ ਬੰਦ ਹੋ ਚੁੱਕਿਆ ਕਾਟ ਵੀ ਟਰੈਕਟਰ ਆ ਜਿਹੜਾ, ਪਰ ਇਹ ਲੁਧਿਆਣੇ ਮੇਲੇ ਦੇ ਵਿੱਚ ਆਇਆ ਹੋਇਆ ਸੀਗਾ ਜੀ। ਬਹੁਤ ਪਾਵਰਫੁਲ ਟਰੈਕਟਰ ਸੀਗਾ ਜੀ, ਏਸੀ ਕੈਬਨ ਆਇਆ ਸੀਗਾ ਜੀ ਇਹ ਟਰੈਕਟਰ, ਦੇਖ ਸਕਦੇ ਹੋ ਤੁਸੀਂ। ਆਹ ਸਭ ਤੋਂ ਵੱਡੀ ਪਹਿਲੀ ਗੱਲ ਤਾਂ ਵੀ ਇਹ ਟੂਲ ਦੇਖੋ, ਇੰਪੋਰਟਡ ਟੂਲ ਲੱਗ ਕੇ ਆਇਆ ਸੀਗਾ ਜੀ ਇਹਦੇ। ਬਾਕੀ CRD ਸੀ ਇਹ, ਸ਼ੁਰੂ ਤੋਂ CRD ਉਹ ਆਇਆ ਜੀ ਇਹ। ਤੇ ਦੇਖ ਸਕਦੇ ਹੋ ਤੁਸੀਂ ਇਹਦੇ ਫਰੰਟ ਟਾਇਰ ਕਿੰਨੇ ਨੇ, 340/85 R24 radial tyre. ਇਹ ਟਾਇਰ ਹੈਗੇ ਨੇ ਇਹਦੇ 460/85 R34। ਆ weight ਕਿੰਨੇ ਨੇ? 1, 2, 3, 4, ਮਤਲਬ ਕਿ 40-40 ਕਿਲੋ ਦੇ weight ਨੇ ਹਨਾ। 2 ਕੁਇੰਟਲ 30 ਕਿਲੋ ਇੱਕ ਸਾਈਡ weight ਹੈ। ਤੇ ਦੇਖ ਸਕਦੇ ਹੋ ਤੁਸੀਂ, ਆ ਦੇਖੋ, ਜਿਵੇਂ ਹਾਲੈਂਡ ਦੇ ਪਹਿਲਾਂ ਆਇਆ ਸੀਗਾ ਜੀ ਜੈਕ, ਇਹਦੇ ਵੀ ਜੈਕ ਆਇਆ ਸੀ ਸਭ ਤੋਂ ਪਹਿਲਾਂ, ਡਬਲ ਜੈਕ ਆਏ ਸੀ ਦੋਵੇਂ ਸਾਈਡ ਤੇ ਚਾਰ ਆਕਸਿਲਰੀ ਬਾਲ ਆਏ ਸੀ। ਮਤਲਬ ਲਿਫਟ ਦੀ ਕਪੈਸਿਟੀ ਵੀ ਇਹਦੀ ਮਤਲਬ 5000 ਕੇਜੀ, 5000 ਕੇਜੀ ਦੀ ਹੈ। ਦੇਖ ਸਕਦੇ ਹੋ ਤੁਸੀਂ, ਜਿਹੜਾ ਏਸੀ ਕੈਬਨ ਆ ਸਿਰਫ ਆ ਦੋ ਨਟਾਂ ਤੇ ਖੜਿਆ। ਦੇਖ ਮਾਰੋ, ਦੇਖ ਸਕਦੇ ਹੋ ਤੁਸੀਂ। ਬਾਕੀ ਚਾਰ ਆਕਸਿਲਰੀ ਬਾਲ ਲੱਗੇ ਹੋਏ ਨੇ ਇਹਦੇ, ਏਸੀ ਕੈਬਨ ਹੈ, ਦੇਖ ਸਕਦੇ ਹੋ ਤੁਸੀਂ।
ਤੇ ਆਹ ਗੁਰਬਾਜ ਵਾਲਿਆਂ ਦੀ ਆ ਗਈ ਬਾਈ ਜੀ ਸਟਾਲ ਇਹ। ਤੇ ਤੁਹਾਨੂੰ ਫੁੱਲ information ਵੀਡੀਓ ਇਹ ਕੱਲ੍ਹ ਤੱਕ ਆ ਜਾਊਗੀ। ਤੇ ਜਿਹੜੇ ਜਿਹੜੇ ਵੀਰ ਨੇ ਆਪਣਾ ਚੈਨਲ ਸਬਸਕ੍ਰਾਈਬ ਨਹੀਂ ਕਰਿਆ, ਸਬਸਕ੍ਰਾਈਬ ਕਰ ਲਓ ਤੇ ਨਵੀਂ ਨਵੀਂ ਵੀਡੀਓ ਦੇਖਣ ਲਈ ਬੈਲ ਆਈਕਨ ਨੂੰ ਜ਼ਰੂਰ ਔਨ ਕਰ ਲਓ।
गुरबाज के स्टॉल में आप सब किसान भाइयों का स्वागत है। और गुरबाज के
ਤੇ ਆਹ 10 ਫੁੱਟਾ ਰੂਟਾਵੀਟਰ ਆ ਗਿਆ ਬਾਈ ਜੀ।
स्टार बेलर, जो कि स्पेशल जापान टेक्नोलॉजी का है,
7 ਫੁੱਟਾ ਆ ਗਿਆ 1,15,000 ਦਾ, 8 ਫੁੱਟਾ ਆ ਗਿਆ 1,25,000 ਦਾ, 9 ਫੁੱਟਾ ਆ ਗਿਆ 1,45 ਦਾ। ਤੇ ਬਾਈ ਥੋੜੀ ਜਿਹੀ ਜਾਣਕਾਰੀ।
है, हैवी ड्यूटी चेस है, ऑटोमेटिक ग्रीस है, ऑटोमेटिक ब्रश लगे हुए हैं।
ਤੇ ਮਿੱਤਰੋ, ਇੱਥੇ ਲੱਗਿਆ ਹੋਇਆ ਫਾਰਮ ਟਰੈਕ, ਆਹ ਫਾਰਮ ਟਰੈਕ ਦੀ ਸਟਾਲ ਆ ਗਈ। ਤੇ ਬਾਈ ਜੀ ਨੇ ਆਪਾਂ ਨੂੰ information ਦੇਣਗੇ ਟਰੈਕਟਰ ਦੀ।
ਮਾਨ ਸਨਮਾਨ ਕਰਾਂਗੇ।
ਆ ਗਿਆ।
ਔਰ ਵੱਡਾ ਇਨਾਮ ਉਹਨੂੰ ਦੇਵਾਂਗੇ ਜਿਹੜਾ ਇੱਕ ਨੰਬਰ ਤੇ ਹੋਊਗਾ।
ਇਹ 45 ਦਾ ਆ ਗਿਆ।
ਜਿਹਦਾ ਗਾਣਾ ਵੀ ਪਸੰਦ ਆਊਗਾ, ਜਿਹਦੇ ਡੰਡ ਵੀ ਵਧੀਆ ਲਾਊਗਾ, ਜਿਹੜਾ ਵੀ ਵੀਰ
ਉਧਰਲੀ ਸਾਈਡ ਕੁਬੋਟਾ ਆ ਗਿਆ।
ਤੇ ਹੋਰ ਕੋਈ ਚੀਜ਼ ਕਰੇ ਉਹਨੂੰ ਵੀ ਇਨਾਮ।
ਇਹ ਬਾਈ ਜੀ 655 ਆ ਗਿਆ। ਬਾਈ ਜੀ, ਥੋੜੀ ਜਾਣਕਾਰੀ ਦਿਓਗੇ ਟਰੈਕਟਰ ਦੀ?
ਦੱਸੋ ਜੀ, ਦੱਸੋ।
ਕਿੰਨੇ HP ਦਾ ਟਰੈਕਟਰ ਹੈ ਬਾਈ ਜੀ ਇਹ?
55 ਕੈਟਾਗਰੀ।
ਠੀਕ ਹੈ ਜੀ। ਤੇ ਕਿੰਨੇ ਸਪੀਡ ਟਰੈਕਟਰ ਆ ਰਿਹਾ ਬਾਈ ਜੀ ਇਹ?
24 ਸਪੀਡ ਪੈਂਟਾ ਗੇਅਰ ਬਾਕਸ ਹੈ, 16 ਗੇਅਰ ਫਾਰਵਰਡ ਤੇ 8 ਗੇਅਰ ਰਿਵਰਸ।
ਤੇ ਕਿੰਨੀ ਸ਼ੋਰੂਮ ਪ੍ਰਾਈਸ ਹੈ ਬਾਈ ਜੀ ਦੀ?
10,85,000 ਅੱਜ ਦਾ ਰੇਟ ਆ ਮੇਲੇ ਦਾ ਹੀ, ਨਾਲ ਪਾਈਆ ਚਾਂਦੀ ਫ੍ਰੀ ਹੈ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਬਾਈ ਜੀ ਤੁਹਾਡਾ। ਤੇ ਤੁਸੀਂ ਦੇਖ ਸਕਦੇ ਹੋ ਬਾਈ ਜੀ, ਲਿਮਕਨ ਵਾਲਿਆਂ ਦੀ ਸਟਾਲ ਆ ਗਈ ਉਰੇ। ਤੇ ਆ ਉਧਰ ਹੀ ਚੱਲਦੇ ਆ। ਤੇ ਇੱਧਰ ਬਾਈ ਜੀ ਬੀਰਬਲ ਚੀਮੇ ਵਾਲਿਆਂ ਦੀ ਸਟਾਲ ਆ ਗਈ। ਰੂਟਾਵੇਟਰ ਲੈ ਤੇ ਸੁਪਰ ਸੀਡਰ ਦਾ ਕੰਮ ਹੈ ਇਹਨਾਂ ਦਾ ਉਰੇ। ਤੇ ਸਾਈਜ਼ 14 ਫੁੱਟਾ।
ਉਹ ਲੈ ਬਰਾੜ, ਫੇਰ ਗੱਲ ਦੱਸੂਗੀ।
ਇਹ 14 ਫੁੱਟਾ ਬਾਈ ਜੀ। ਤੇ ਕੋਈ ਤੁਹਾਨੂੰ ਸੜਕ ਤੇ ਜਾਣ ਲੱਗੇ ਕੋਈ ਦਿੱਕਤ ਨਹੀਂ ਆਉਂਦੀ ਹੈਗੀ, ਕਿਉਂਕਿ ਇਹਦੇ ਟਾਇਰ ਦੇ ਤੇ। ਇਹ ਬਾਈ ਜੀ 12 ਫੁੱਟਾ ਗਿਆ, ਇਹਦਾ ਰੇਟ ਹੈ 1,95,000 ਰੁਪਇਆ, ਮੇਲਾ ਡਿਸਕਾਊਂਟ 5000 ਰੁਪਇਆ। ਕੁੱਲ ਕੀਮਤ 1,90,000 ਦੇ ਵਿੱਚ ਤੁਹਾਨੂੰ ਮਿਲ ਸਕਦਾ ਹੈ, ਜੇ ਤੁਸੀਂ ਮੇਲੇ ਦੇ ਵਿੱਚ ਬੁੱਕ ਕਰਦੇ ਹੋ।
ਹਾਂਜੀ ਬਾਈ ਜੀ, ਕੋਈ ਨਵਾਂ ਜਲਵਾ ਦਿਖਾਇਆ ਹੋਰ?
ਨਵਾਂ ਜਲਵਾ ਦਾ
14 ਫੁੱਟਾ ਕਰਤਾ ਸੋਨਾਲੀਕਾ ਮਗਰ। ਵੀਡੀਓ ਕਦੋਂ ਪਾਈ ਇਹਦੀ?
ਜਦੋਂ ਉਹ ਵੀਡੀਓ ਪਾਈ ਹੈ ਉਹਦੀ ਸੋਨਾਲੀਕਾ ਤੋਂ ਮਗਰ ਰੱਖੀ।
ਹਾਂ, ਦੇਖੀ ਆ ਮੈਂ।
ਹਾਂ, ਉਹਨੇ ਟਰਾਇਲ ਕਰਿਆ ਪੂਰਾ ਵਧੀਆ, ਪਰ ਆਪਾਂ ਉਹ 75 ਕਹਿ ਕੇ ਦੇਣਾ ਅਗਲੇ ਨੂੰ।
ਹਾਂ, ਉਹ ਤਾਂ ਚਲੋ, ਉਹ ਤਾਂ ਬਸ ਇੱਕ ਐਂ ਆ ਵੀ ਆਪਾਂ ਇੱਕ ਵਾਰੀ ਟਰਾਇਲ ਦਿਖਾਤਾ ਅਗਲੇ ਨੂੰ ਚਲਾ ਕੇ, ਚਲਾ ਕੇ ਤਾਂ ਜੋ ਮਰਜ਼ੀ ਟਰੈਕਟਰ ਤੇ ਚਲਾ ਲਿਆ ਅਗਲਾ। ਠੀਕ ਹੈ। ਇਹ ਆ ਗਿਆ 12 ਨਾ ਜੀ। ਤੇ ਇਹਦਾ ਕੀ ਰੇਟ ਕੱਢਿਆ?
ਇਹਦਾ ਹੈਗਾ ਜੀ 2,30,000।
14 ਫੁੱਟੇ ਦਾ ਜੀ। ਹਾਂਜੀ। ਠੀਕ ਹੈ।
ਤੇ ਇਹਦਾ ਹੈਗਾ ਮਤਲਬ ਕਿ ਵੀ 1,90,000।
ਬਾਕੀ ਤੁਸੀਂ ਬਾਈ ਨੂੰ ਜਾਣਦੇ ਹੋ, ਵੀਡੀਓ ਦੇ ਵਿੱਚ ਬਾਈ ਉਹ ਦਿਖਾਉਂਦਾ ਹੁੰਦਾ ਜਲਵੇ, ਹਨਾ ਬਾਈ? ਓਕੇ ਬਾਈ, thank you.
Hello. ਤੇ ਲਵਪ੍ਰੀਤ ਬਾਈ ਨੇ ਲੈ ਲਏ ਨਵੇਂ ਪਲੋ 55 ਮਗਰ।
ਹਾਂ ਜੀ।
ਇਹ ਕਿੰਨੇ ਦੇ ਪੈ ਗਏ ਲਵਪ੍ਰੀਤ?
ਬੇਅੰਤ ਹੀ ਨੇ ਜੀ।
ਬੇਅੰਤ ਹੀ ਨੇ।
ਇਹਦਾ ਘਰੇ ਵੜਿਆ ਤਾਂ ਜਾਣਾ ਹੀ, ਕਿੰਨੇ ਦੇ ਵੜ ਗਏ?
3,50,000 ਦੇ ਪਲੋ ਪੈ ਗਏ ਬਾਈ।
ਨਹੀਂ, ਉਹ ਨਵਾਂ ਮਾਡਲ ਲਵਾਂਗੇ ਜੀ ਆਪਾਂ, ਉਹ ਵੱਡਾ ਉਹ।
ਇਹ ਤਾਂ ਭਾਈ ਨਾਲ ਆਪਾਂ ਮਜ਼ਾਕ ਕਰਦੇ, ਆਪਾਂ ਨਵਾਂ ਮਾਡਲ ਲਵਾਂਗੇ। ਤੇ ਬਾਈ ਜੀ ਇਹ ਆ ਗਏ ਪਲੋ, ਇਹ ਤਿੰਨ ਨੇ। ਤੇ ਬਾਈ ਜੀ ਆਹ ਲਿਮਕਨ ਵਾਲਿਆਂ ਦੇ ਪਲੋ ਆ ਗਏ। ਇਹ ਦੇਖੋ, ਮੇਲਾ ਡਿਸਕਾਊਂਟ 15,000 ਤੇ ਕੁੱਲ ਕੀਮਤ ਇਹਦੀ 2,90,000 ਰੁਪਿਆ।
ਤੇ ਆ ਗਏ ਬਾਈ ਜੀ, ਨਵੀਂ ਲਾਂਚਿੰਗ ਕਰੀ ਹੈ ਇਹਨਾਂ ਨੇ ਕੱਲ। ਇਹ ਆ ਗਏ ਬਾਈ ਜੀ ਚਾਰ ਪਲੋ। ਤੇ ਇਹਨਾਂ ਦੀ ਬਾਈ ਜੀ ਰੇਟ ਲਿਸਟ ਹੈਗਾ। ਇਹ 6.5 ਲੱਖ ਦੇ ਨੇ ਵੀਰ ਜੀ ਲਿਮਕਨ ਦੇ ਪਲੋ।
ਹਾਂਜੀ, ਤੁਹਾਨੂੰ ਪਤਾ ਆਪਾਂ ਲਿਮਕਨ ਤੇ ਆਏ ਹੋਏ ਹਾਂ। ਦੇਖ ਸਕਦੇ ਹੋ ਤੁਸੀਂ, ਇਹ ਆਪਣਾ ਤਹਿ ਤੋੜ ਹਲ ਆ ਜੀ। ਦੇਖ ਸਕਦੇ ਹੋ ਤੁਸੀਂ, ਦੋ ਲਾਏ ਹੋਏ ਨੇ, 75 HP ਕਹਿੰਦੇ ਨੇ, 65 ਤੋਂ 75 HP। ਦੋ ਵਾਰੀਆਂ ਦਾ ਕੰਮ ਇਹ ਇੱਕ ਵਾਰੀ 'ਚ ਹੀ ਨਿਬੇੜੂਗਾ, ਹਨਾ। ਦੇਖ ਸਕਦੇ ਹੋ ਤੁਸੀਂ, ਆ ਬੋਰਨ ਸਟੀਲ ਦਿੱਤੀ ਹੋਈ ਆ, ਐ ਨਹੀਂ ਹੈਗਾ ਵੀ ਤੁਹਾਡਾ ਜਿਹੜਾ ਇਹ ਪੈਰ ਆ ਇਹ ਘਸ ਜੂਗਾ। ਤੇ ਬਾਕੀ 3 ਫੁੱਟ ਧਰਤੀ 'ਚ ਜਾਂਦਾ ਇਹ। ਉਹ 65 ਤੋਂ ਲੈ ਕੇ 75 HP ਤੱਕ ਟਰੈਕਟਰ ਇਹਨੂੰ ਖਿੱਚਣਗੇ ਜੀ। ਤੇ ਬਹੁਤ ਵਧੀਆ ਚੀਜ਼ ਆ ਇਹ, ਦੇਖ ਸਕਦੇ ਹੋ ਤੁਸੀਂ। ਬਾਕੀ ਕਣਕ ਨਹੀਂ ਤੁਹਾਡੀ ਖਰਾਬ ਹੁੰਦੀ ਜੇ ਆਪਾਂ ਇਹਨੂੰ 2-4 ਸਾਲਾਂ ਬਾਅਦ ਵੀ ਮਾਰ ਲਈਏ ਕੋਈ ਤੁਹਾਡੇ ਵਾਹਣ 'ਚ। ਓਕੇ ਜੀ, thank you.
ਤੇ ਆਪਾਂ ਮਹਿੰਦਰਾ ਦੀ ਸਟਾਲ ਤੇ ਆਪਾਂ ਨੂੰ ਬਾਈ ਜੀ ਮਿਲੇ ਨੇ। ਬਾਈ ਜੀ, ਤੁਹਾਡਾ ਬਹੁਤ ਧੰਨਵਾਦ ਵੀ ਸਾਨੂੰ ਟਾਈਮ ਟੂ ਟਾਈਮ ਕੱਢਿਆ। ਬਾਈ ਜੀ, ਕਿਹੜਾ ਟਰੈਕਟਰ ਹੈ ਜੀ ਇਹ?
ਆਓ ਬਾਈ ਜੀ, ਮੈਂ ਅੱਜ ਤੁਹਾਨੂੰ ਟਰੈਕਟਰ ਦੇ ਫੀਚਰ ਦੱਸਦਾ। ਆਪਣਾ ਯੂਵੋ ਟਰੈਕਟਰ ਆ 585।
ਹਾਂਜੀ।
ਇਹਦੇ ਵਿੱਚ ਤੁਹਾਨੂੰ ਮੈਂ ਦੱਸਦਾ, ਅੱਜ ਸਾਡੇ ਮੇਲੇ 'ਚ ਇੱਥੇ ਐਗਰੀਕਲਚਰ ਮੇਲਾ ਲੁਧਿਆਣੇ, ਪੰਜਾਬ ਯੂਨੀਵਰਸਿਟੀ, ਇਹਦੇ ਵਿੱਚ ਆਪਾਂ ਸਟਾਲ ਲਾਈ ਹੋਈ ਆ।
ਹਾਂਜੀ।
ਆਪਣੇ ਸਾਰੇ ਮਾਡਲ ਖੜੇ ਹੋਏ ਨੇ, ਸਾਰੇ ਟਰੈਕਟਰ ਜਿੰਨੇ ਵੀ ਮਾਡਲ ਆ ਸਭ ਖੜੇ ਹੋਏ ਨੇ, ਠੀਕ ਹੈ ਜੀ। ਉਸ ਤੋਂ ਬਾਅਦ ਇਹ ਯੂਵੋ ਮਾਡਲ ਆ। ਇਹਦੇ ਵਿੱਚ ਕੀ ਕੀ ਆ ਟਰੈਕਟਰ 'ਚ, ਪੋਟੈਟੋ ਸਕੀਮ ਚੱਲ ਰਹੀ ਆ। ਪਹਿਲੇ ਮੇਨ ਜਿਹੜੀ ਗੱਲ ਆ ਉਹ ਦੱਸ ਦਵਾਂ। ਇਹਦੇ ਵਿੱਚ ਇੱਕ ਤਾਂ ਤੁਹਾਨੂੰ ਸਬਸਿਡੀ ਚੱਲ ਰਹੀ ਹੈ ਲੱਖ ਰੁਪਈਆ, ਜਿੱਥੇ 9.25 ਲੱਖ ਦਾ ਟਰੈਕਟਰ ਆ, ਹੁਣ 8.25 ਲੱਖ ਦਾ ਦੇਈ ਜਾਂਦੇ ਆ, ਠੀਕ ਹੈ ਜੀ।
ਲੱਖ ਰੁਪਏ ਜੀ।
ਲੱਖ ਰੁਪਈਆ ਸਬਸਿਡੀ ਚੱਲ ਰਹੀ ਹੈ ਇਹਦੇ ਵਿੱਚ। ਉਸ ਤੋਂ ਬਾਅਦ ਟਰੈਕਟਰ ਦੇ ਫੀਚਰ ਮੈਂ ਦੱਸਦਾ। ਪਹਿਲੇ ਲਾਈਟ ਦੀ ਗੱਲ ਕਰੀਏ, ਰਾਈਟ ਫਰੰਟ ਲਾਈਟ ਹੈ ਇਹਦੀ, ਠੀਕ ਹੈ ਜੀ। ਜੇ ਆਪਾਂ ਚੱਲਦੇ ਆ ਮੋੜ ਤੋਂ ਪਹਿਲੇ ਵੀ ਦਿਖਦਾ ਆਪਾਂ ਨੂੰ ਇੱਧਰ ਨੂੰ ਚੱਲ ਮੁੜਨ ਤੋਂ ਪਹਿਲਾਂ, ਠੀਕ ਹੈ ਜੀ। ਜਾਲੀ ਲੱਗੀ ਹੋਈ ਹੈ, ਬਲੈਕ ਕਲਰ ਦੀ ਗ੍ਰਿਲ ਲੱਗੀ ਹੋਈ ਹੈ ਇਹਨੂੰ, ਠੀਕ ਹੈ ਜੀ।
ਲੁੱਕ ਵਧੀਆ ਬਣਾਉਂਦੀ ਹੈ।
ਹਾਂਜੀ,
ਤੇ ਬਾਈ ਜੀ, ਹਿੱਸਾ ਕਿਹੜੇ ਦਾ ਕਰਾ ਦਾ?
ਇਹ ਹਿੱਸਾ ਮਹਿੰਦਰਾ ਦਾ ਆਪਦਾ ਹੀ
ਮਹਿੰਦਰਾ ਦਾ ਆਪਦਾ ਹਿੱਸਾ ਜੀ, ਠੀਕ ਹੈ।
ਸਵਰਾਜ ਮਹਿੰਦਰਾ ਚ ਸਭ ਇਹੀ ਲੱਗਦਾ। ਉਸ ਤੋਂ ਬਾਅਦ ਸਲੈਂਸਰ ਦੀ ਗੱਲ ਕਰੀਏ, ਇੱਥੇ ਸ਼ੀਲਡ ਲੱਗੀ ਹੋਈ ਆ ਹੱਥ ਜਲ ਤੋਂ ਜਾਂ ਕਿੱਦਾਂ ਜੋ ਵੀ ਆ, ਠੀਕ ਹੈ ਜੀ।
ਇਹ ਕਿੰਨੇ HP ਦਾ ਟਰੈਕਟਰ ਹੈ ਜੀ?
ਇਹ 50 HP ਦਾ ਟਰੈਕਟਰ ਹੈ ਜੀ, 49.9 ਆਉਂਦਾ।
ਜੀ ਹਾਂ, ਤੁਹਾਡਾ ਸਾਰਿਆਂ ਦੇ ਫਿਰ ਸੇ ਇੱਕ ਵਾਰੀ ਸਵਾਗਤ ਹੈ ਕਿਸਾਨ ਮੇਲਾ 2024 ਦੇ ਵਿੱਚ। ਜੀ ਹਾਂ, ਮਹਿੰਦਰਾ ਤੁਹਾਡੇ ਸਾਰਿਆਂ ਦੇ ਲਈ ਲੈ ਕੇ ਆਇਆ ਹੈ 755 ਨੋਵੋ CRDI। ਜੀ ਹਾਂ।
ਤੇ ਮਿੱਤਰੋ, ਆਪਾਂ ਬਾਈ ਦੀ ਸਟਾਲ ਤੇ ਆ ਗਏ ਸੀ ਗੁਰਪ੍ਰੀਤ ਦੇ। ਬਾਈ ਬਹੁਤ ਧੰਨਵਾਦ।
ਕੀ ਹਾਲ ਚਾਲ ਬਾਈ, ਠੀਕ ਠਾਕ ਹੋ?
ਹੋਰ ਵਧੀਆ ਵੀਰੇ। ਤੇ ਬਾਈ ਜੀ ਦਿਓ ਜਾਣਕਾਰੀ, ਇਹ ਕਿੰਨੇ ਫੁੱਟ?
ਬਹੁਤ ਵਧੀਆ। ਇਹ ਬਈ 8 ਫੁੱਟ ਦੇ ਵਿੱਚ ਆ ਤਾਂ ਉਹ ਸਾਹਮਣੇ 9 ਫੁੱਟ 'ਚ ਪਿਆ ਹੈਗਾ।
ਠੀਕ ਹੈ ਜੀ। ਠੀਕ ਹੈ ਜੀ। ਤੇ ਮੇਲਾ ਡਿਸਕਾਊਂਟ ਕਿੰਨਾ ਬਾਈ ਜੀ?
ਤੇ ਮੇਲੇ ਦੇ ਉੱਤੇ ਬਈ 5000 ਦਾ ਡਿਸਕਾਊਂਟ ਆਪਾਂ ਲਾਇਆ ਹੋਇਆ।
ਇੱਕ ਆਪਣੀ 1000 ਰੁਪਏ ਵਾਲੀ ਸਕੀਮ ਕਿਹੜੀ ਸੀ ਵੀਰੇ ਉਹ?
ਉਹ ਬਈ ਅੱਜ 5 ਵਜੇ ਰੋਟਾਵੇਟਰ ਕੱਢਾਂਗੇ।
ਹਾਂਜੀ।
ਉਹਦੇ ਵਿੱਚ ਕੀ ਆ ਵੀ ਜਿਹੜੇ ਵੀ ਵੀਰ ਬੁਕਿੰਗ ਕਰਵਾਉਂਦੇ ਨੇ, ਉਹਨਾਂ ਦੇ ਵਿੱਚੋਂ ਕਿਸੇ ਇੱਕ ਵੀਰ ਨੂੰ ਬਿਲਕੁਲ ਫ੍ਰੀ ਰੋਟਾਵੇਟਰ ਜਾਣਾ।
ਠੀਕ ਹੈ ਜੀ।
ਤੇ ਬਾਕੀ ਵੀਰਾਂ ਜਿਨ੍ਹਾਂ ਦੀ ਬੁਕਿੰਗ ਹੋਈ ਹੋਈ ਹੈ, ਉਹਨਾਂ ਦਾ 1000 ਰੁਪਿਆ ਕੰਪਨੀ ਜਮ੍ਹਾਂ ਪਿਆ ਰਹੂ। ਜਦੋਂ ਵੀ ਉਹ ਰੋਟਾਵੇਟਰ ਲੈਣਗੇ, ਬਲੇਡ ਲੈਣਗੇ, ਕੋਈ ਵੀ ਚੀਜ਼ ਲੈਣਗੇ, ਉਦੋਂ ਉਹਨਾਂ ਦਾ ਮਾਈਨਸ ਹੋ ਜੂ।
ਠੀਕ ਹੈ ਜੀ। ਤੇ ਆਪਾਂ ਗੇਅਰ ਕਿਹੜੀ ਕੰਪਨੀ ਦਾ ਯੂਜ਼ ਕਰ ਰਹੇ ਹਾਂ ਵੀਰੇ?
ਇਹਦੇ ਵਿੱਚ ਬਾਈ 1323 ਦਾ 5 ਲੀਟਰ ਬਾਡੀ ਵਾਲਾ ਹੈਵੀ ਗੇਅਰ ਹੈਗਾ, ਸਾਈਡ ਗੇਅਰ ਹੈਗਾ 213628 ਦਾ 35 mm ਦੀ ਪਿੱਚ ਦੇ ਵਿੱਚ।
ਇੱਕ ਮੈਂ ਆਹ ਚੀਜ਼ ਦਾ ਬਹੁਤ ਜਗ੍ਹਾ ਦੇਖਿਆ ਹੈ, ਹੋਰ ਕੰਪਨੀਆਂ ਦੇ ਇੱਥੇ ਤੱਕ ਹੀ ਹੁੰਦਾ ਵੀਰੇ।
ਹਾਂ, ਇਹ ਉੱਪਰ ਇੱਥੇ ਲੱਗਿਆ ਹੁੰਦਾ ਬਾਈ।
ਹਾਂ, ਇੱਥੇ ਤੱਕ ਹੀ ਹੁੰਦਾ ਹੈ।
ਇਹ ਆਪਣਾ ਪ੍ਰੋਪਰ ਇਹਦੇ ਵਿੱਚ ਦੀ ਆਪਾਂ ਬੀਮ ਲੰਘਾਇਆ ਹੋਇਆ ਹੈਗਾ ਸਾਰੇ ਸਟਿਫਨਰਾਂ ਦੇ ਵਿੱਚ ਇਸੇ ਤਰ੍ਹਾਂ ਹੀ ਆਪਾਂ ਕੀਤਾ ਹੋਇਆ।
ਠੀਕ ਹੈ ਜੀ। ਆਪਾਂ ਕਿੰਨੇ ਫੁੱਟ ਤੱਕ ਬਣਾਉਣੇ ਵੀਰੇ?
ਆਪਣੇ ਕੋਲੇ ਬਾਈ 6 ਫੁੱਟ ਤੋਂ ਲੈ ਕੇ 12 ਫੁੱਟ ਤੱਕ ਆਪਾਂ ਰੋਟਾਵੇਟਰ
ਜੇ ਕਿਸੇ ਦਾ ਆਰਡਰ ਹੋਵੇ ਵੀਰੇ ਵੱਡੇ ਦਾ?
12 ਤੱਕ ਹੀ ਆਪਾਂ ਬਈ ਰਿਕਮੈਂਡ ਕਰਦੇ ਹਾਂ।
ਠੀਕ ਹੈ ਵੀਰੇ। ਤੇ ਪੇਂਟ ਕਿਹੜਾ ਕਿਹੜਾ ਆਪਾਂ ਕਰਦੇ ਹਾਂ ਜੀ?
ਪੇਂਟ ਬਾਈ ਆਪਣੇ ਕੋਲੇ ਪਾਊਡਰ ਕੋਟਿੰਗ ਹੈ ਸਾਰਾ, ਸ਼ਾਰਟ ਬਲਾਸਟ
ਠੀਕ ਹੈ ਜੀ, ਧੰਨਵਾਦ ਵੀਰ ਜੀ ਤੁਹਾਡਾ।
Thank you by.
Thank you. ਉਹ 5210 ਖੜਾ ਵੀਰੇ, ਗੇਅਰ ਪ੍ਰੋ, ਨਵੀਂ ਹੈ ਜਮੀ।